ਗੁਰੂ ਮਹਾਰਾਜ, ਇੱਕ ਬੇਨਤੀ ਹੈ ਸੇਵਕ ਦੀ। ਗੁਰੂ ਮਹਾਰਾਜ, ਇੱਕ ਬੇਨਤੀ ਹੈ ਸੇਵਕ ਦੀ, ਚਰਨਾਂ ਤੋਂ ਕਦੀ ਮੈਨੂੰ ਦੂਰ ਨਾ ਕਰੀਂ। ਔਖੇ ਬੁਰੇ ਵੇਲੇ ਮੇਰੀ ਲਾਜ ਰੱਖ ਲਈਂ। ਔਖੇ ਬੁਰੇ ਵੇਲੇ ਮੇਰੀ ਲਾਜ ਰੱਖ ਲਈਂ। ਔਕੜਾਂ 'ਚ ਪਾ ਕੇ ਮੈਨੂੰ ਚੂਰ ਨਾ ਕਰੀਂ। ਗੁਰੂ ਮਹਾਰਾਜ, ਇੱਕ ਬੇਨਤੀ ਹੈ ਸੇਵਕ ਦੀ, ਚਰਨਾਂ ਤੋਂ ਕਦੀ ਮੈਨੂੰ ਦੂਰ ਨਾ ਕਰੀਂ। ਗੁਰੂ ਮਹਾਰਾਜ ਮੇਰੇ ਗੁਰੂ ਮਹਾਰਾਜ। ਰਾਜੀ ਖੁਸ਼ ਜੀਵਨ ਕੱਟਾਂ ਤੇਰੀ ਰਜ਼ਾ ਵਿੱਚ ਮੈਂ, ਬੰਦਕ ਵੀ ਖੁਸ਼ ਬੜਾ ਤੇਰੀ ਸਜ਼ਾ ਵਿੱਚ ਮੈਂ। ਰਾਜੀ ਖੁਸ਼ ਜੀਵਨ ਕੱਟਾਂ ਤੇਰੀ ਰਜ਼ਾ ਵਿੱਚ ਮੈਂ, ਬੰਦਕ ਵੀ ਖੁਸ਼ ਬੜਾ ਤੇਰੀ ਸਜ਼ਾ ਵਿੱਚ ਮੈਂ। ਨਾਮ ਸਿਮਰਨ ਮੇਰੀ ਬਣ ਜੇ ਦਵਾਈ ਮੈਨੂੰ, ਨਾਮ ਸਿਮਰਨ ਮੇਰੀ ਬਣ ਜੇ ਦਵਾਈ ਮੈਨੂੰ, ਭਗਤੀ ਤੋਂ ਵਾਂਝਿਆਂ ਹਜ਼ੂਰ ਨਾ ਕਰੀਂ। ਗੁਰੂ ਮਹਾਰਾਜ, ਇੱਕ ਬੇਨਤੀ ਹੈ ਸੇਵਕ ਦੀ, ਚਰਨਾਂ ਤੋਂ ਕਦੀ ਮੈਨੂੰ ਦੂਰ ਨਾ ਕਰੀਂ। ਗੁਰੂ ਮਹਾਰਾਜ ਮੇਰੇ ਗੁਰੂ ਮਹਾਰਾਜ। ਦਿੱਤੀਆਂ ਜੋ ਦਾਤਾਂ ਮੈਨੂੰ ਸੁੱਖ ਉਹਦਾ ਮਾਣਾਂ ਮੈਂ, ਹਰ ਦਾਤ ਵਿੱਚੋਂ ਤੇਰੇ ਨਾਮ ਨੂੰ ਪਛਾਣਾਂ ਮੈਂ। ਦਿੱਤੀਆਂ ਜੋ ਦਾਤਾਂ ਮੈਨੂੰ ਸੁੱਖ ਉਹਦਾ ਮਾਣਾਂ ਮੈਂ, ਹਰ ਦਾਤ ਵਿੱਚੋਂ ਤੇਰੇ ਨਾਮ ਨੂੰ ਪਛਾਣਾਂ ਮੈਂ। ਤੇਰੇ ਮੋਹ ਵਿੱਚ ਦਾਤਾ ਤੇਰੇ ਗੁਣ ਗਾਵਾਂ ਮੈਂ, ਤੇਰੇ ਮੋਹ ਵਿੱਚ ਦਾਤਾ ਤੇਰੇ ਗੁਣ ਗਾਵਾਂ ਮੈਂ। ਲਾਲਚੀ ਤੇ ਲੋਭੀ ਮਗਰੂਰ ਨਾ ਕਰੀਂ। ਗੁਰੂ ਮਹਾਰਾਜ, ਇੱਕ ਬੇਨਤੀ ਹੈ ਸੇਵਕ ਦੀ, ਚਰਨਾਂ ਤੋਂ ਕਦੀ ਮੈਨੂੰ ਦੂਰ ਨਾ ਕਰੀਂ। ਗੁਰੂ ਮਹਾਰਾਜ ਮੇਰੇ ਗੁਰੂ ਮਹਾਰਾਜ।
ਬੜੀਆਂ ਨੇ ਦੁਨੀਆ ਤੇ ਲੱਜਤਾਂ ਰੰਗੀਨੀਆਂ, ਪੁੱਠੀਆਂ ਨੇ ਮੱਤਾਂ ਪੁੱਠੇ ਫੈਸ਼ਨ ਸ਼ਕੀਨੀਆਂ। ਬੜੀਆਂ ਨੇ ਦੁਨੀਆ ਤੇ ਲੱਜਤਾਂ ਰੰਗੀਨੀਆਂ, ਪੁੱਠੀਆਂ ਨੇ ਮੱਤਾਂ ਪੁੱਠੇ ਫੈਸ਼ਨ ਸ਼ਕੀਨੀਆਂ। ਇਹੋ ਜਿਹੀ ਕਦੇ ਕੋਈ ਕਰਾਂ ਜੇ ਮੈਂ ਬੇਨਤੀ, ਇਹੋ ਜਿਹੀ ਕਦੇ ਕੋਈ ਕਰਾਂ ਜੇ ਮੈਂ ਬੇਨਤੀ, ਬਾਬਾ ਜੀ ਉਹ ਕਦੇ ਮਨਜ਼ੂਰ ਨਾ ਕਰੀਂ। ਗੁਰੂ ਮਹਾਰਾਜ ਇੱਕ ਬੇਨਤੀ ਹੈ ਸੇਵਕ ਦੀ, ਗੁਰੂ ਮਹਾਰਾਜ ਇੱਕ ਬੇਨਤੀ ਹੈ ਸੇਵਕ ਦੀ, ਚਰਨਾਂ ਤੋਂ ਕਦੀ ਮੈਨੂੰ ਦੂਰ ਨਾ ਕਰੀਂ। ਔਖੇ ਬੁਰੇ ਵੇਲੇ ਮੇਰੀ ਲਾਜ ਰੱਖ ਲਈਂ, ਔਖੇ ਬੁਰੇ ਵੇਲੇ ਮੇਰੀ ਲਾਜ ਰੱਖ ਲਈਂ। ਔਕੜਾਂ 'ਚ ਪਾ ਕੇ ਮੈਨੂੰ ਚੂਰ ਨਾ ਕਰੀਂ। ਗੁਰੂ ਮਹਾਰਾਜ ਇੱਕ ਬੇਨਤੀ ਹੈ ਸੇਵਕ ਦੀ, ਚਰਨਾਂ ਤੋਂ ਕਦੀ ਮੈਨੂੰ ਦੂਰ ਨਾ ਕਰੀਂ। ਗੁਰੂ ਮਹਾਰਾਜ ਮੇਰੇ ਗੁਰੂ ਮਹਾਰਾਜ।